ਕਿਸਾਨ ਵੀਰੋ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੈ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰ ਆਪਣਾ ਕੰਟੈਕਟ ਨੰਬਰ ਆ। ਅੱਜ ਵੀਰ ਆਪਾਂ ਆਏ ਸੀ ਆਪਣੇ ਯਾਰ ਦੋਸਤ ਦੇ ਘਰ ਪਿੰਡ ਸੁਖਾਨੰਦ ਤੇ ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਦਿਖਾਉਣ ਲੱਗੇ ਆ, ਆਪਾਂ ਨੂੰ ਬਹੁਤ ਵਧੀਆ ਲੱਗੀ ਆ। ਦੇਖ ਸਕਦੇ ਹੋ ਬਈ, ਇੱਧਰ ਸਾਰੇ ਕਿਤੇ ਪੱਥਰ ਆ ਤੇ ਖੁਰਲੀਆਂ ਦੇ ਵਿੱਚ ਵੀ ਪੱਥਰ ਆ, ਧੁਰ ਤੋਂ ਧੁਰ ਪੱਥਰ ਆ। ਥੱਲੇ ਵੀ ਵੇਖ ਸਕਦੇ ਹੋ, ਪੂਰਾ ਵਧੀਆ ਥਾਂ ਬਣਾਇਆ, ਪੂਰਾ ਵਧੀਆ ਅੱਡਾ ਬਣਾਇਆ ਬਾਈ। ਵਪਾਰ ਲਾਈਨ ਦਾ ਕੰਮ ਆ ਬਾਈਆਂ ਦਾ। ਬਾਕੀ ਦੀ ਸਾਰੀ ਜਾਣਕਾਰੀ ਪੁੱਛਦੇ ਆ ਤੇ ਇਹ ਆਈਡੀਆ ਪੁੱਛਦੇ ਆ ਕਿੱਦਾਂ ਦਿਮਾਗ 'ਚ ਆਇਆ ਤੇ ਇਹਦੇ ਚੀਜ਼ ਦਾ ਫਾਇਦਾ ਵੀ ਆ ਕਿ ਇਕੱਲਾ ਇਹ ਸ਼ੌਂਕ ਵਜੋਂ ਹੀ ਆ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਆਪਣਾ ਵਪਾਰ ਲਾਈਨ ਦਾ ਕੰਮ ਆ?
ਹਾਂਜੀ, ਵਪਾਰ ਲਾਈਨ।
ਵਪਾਰ ਲਾਈਨ ਦਾ ਕੰਮ ਆ। ਤੇ ਪਹਿਲਾਂ ਨਗ ਦੀ ਜਾਣਕਾਰੀ ਦੱਸੋਗੇ ਕਿ ਪਹਿਲਾਂ ਜਿਹੜਾ ਪੱਥਰ ਲੱਗਿਆ ਇਹਦੀ ਦੱਸੋਗੇ ਜੀ?
ਆਹ ਆਪਾਂ ਪੱਥਰ ਲਾਇਆ ਜੀ।
ਠੀਕ ਹੈ।
ਵੀ ਆਪਾਂ ਨੂੰ ਕੋਈ ਚਿੱਚੜ ਵਗੈਰਾ, ਮੱਖੀ ਵਗੈਰਾ ਘੱਟ ਬਹਿੰਦੀ ਹੈ ਜੀ ਇੱਥੇ।
ਠੀਕ ਹੈ ਬਾਈ।
ਤੇ ਆਹ ਸਾਫ ਸੁਥਰਾ ਰਹਿੰਦਾ, ਕੋਈ ਇਦਾਂ ਵੀ ਕੋਈ ਜੀਵ ਜੰਤੂ ਇਹਦੇ 'ਚ ਨਹੀਂ ਵੜਦਾ, ਤਾਂ ਕਰਕੇ ਆਪਾਂ
ਇਹ ਵੀਰੇ ਇੱਕ ਤਾਂ ਸਾਫ ਸਫਾਈ ਦਾ ਰਿਲੇਟਡ ਰੱਖ ਲਓ ਤੇ ਇੱਕ ਵੀਰੇ ਇੱਕ ਬਾਈ ਨੂੰ ਸ਼ੌਂਕ ਵੀ ਸੀਗਾ ਇਹਦਾ। ਦੇਖ ਸਕਦੇ ਹੋ ਬਹੁਤ ਸੋਹਣਾ ਅੱਡਾ ਬਣਿਆ ਵੀਰੇ। ਤੇ ਹਾਂਜੀ, ਆਪਣਾ ਕੀ ਨਗ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਬਾਈ ਇਹ?
ਝੋਟੀ ਹੈ ਜੀ ਇੱਕ ਇਹ।
ਝੋਟੀ ਵਿਕਾਊ ਆ।
ਹਾਂਜੀ, ਹਾਂਜੀ। ਸਾਲ ਕੁ ਦੀ ਝੋਟੀ ਹੈ, ਖੀਰੀ ਹੈ।
ਖੀਰੀ ਝੋਟੀ ਆ, ਠੀਕ ਹੈ ਬਾਈ। ਤੇ ਆਪਾਂ ਮਾਂ ਦੇ ਦੁੱਧ ਦਾ ਰਿਕਾਰਡ ਪਤਾ ਕਿ ਬਾਈ?
ਨਹੀਂ ਜੀ, ਆਪਾਂ ਲਿਆਂਦੀ ਜੀ।
ਲੈ ਕੇ ਆਂਦੀ ਆ, ਠੀਕ ਹੈ ਜੀ। ਪਿੱਠ ਪੁੱਠ ਦੀ ਦੇਖ ਸਕਦੇ ਹੋ ਸੋਹਣੀ ਆ, ਚੰਗੀ ਝੋਲੀ ਆ ਵੀਰੇ, ਦੇਖ ਸਕਦੇ ਹੋ, ਤੁਹਾਨੂੰ ਦਿਖ ਹੀ ਰਹੀ ਹੋਣੀ ਆ। ਮੂੰਹ ਮੱਥੇ ਦੀ ਸੋਹਣੀ ਆ, ਸੋਹਣਾ ਸਿੰਗ ਲੱਗਾ ਹੋਇਆ। ਕੱਢ ਲੈ ਵੀਰੇ ਬਾਹਰ ਤੋਰਾ ਫਿਰ। ਮੂੰਹ ਮੱਥੇ ਦੀ ਸੋਹਣੀ ਆ ਵੀਰੇ, ਚੰਗਾ ਤੋਰਾ ਝੋਟੀ ਦਾ, ਬਹੁਤ ਚੰਗੀ ਝੋਲੀ ਆ। ਝੋਲੀ ਦੇਖ ਸਕਦੇ ਹੋ ਤੁਸੀਂ। ਤੇ ਬਾਈ ਕੀ ਮੁੱਲ ਕਰਦੇ ਆ ਬਾਈ?
ਮੁੱਲ ਇਹਦਾ 22,000 ਹੈ।
ਮੁੱਲ ਇਹਦਾ 22,000 ਹੋ ਜੂ ਬਾਈ ਮੌਕੇ ਤੇ ਮਾਣ ਤਾਣ?
ਹਾਂਜੀ, ਹਾਂਜੀ।
ਠੀਕ ਹੋ ਵੀਰ, ਤੇ ਕੰਟੈਕਟ ਨੰਬਰ ਕਨਫਰਮ ਕਰ ਦਿਓ।
96539।
ਹਾਂਜੀ।
98907।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੀਡੀਓ ਚੰਗੀ ਲੱਗੀ ਤੇ ਆਹ ਵੀਰੇ ਖੁਰਲੀਆਂ ਵਾਲਾ ਪੱਥਰ ਚੰਗਾ ਲੱਗਿਆ, ਇੱਕ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਲੱਗਿਆ ਤੁਹਾਨੂੰ ਪੱਥਰ। ਤੇ ਜੇ ਕਿਸੇ ਭਰਾ ਨੂੰ ਝੋਟੀ ਚੰਗੀ ਲੱਗਦੀ ਹੈ, ਤੁਸੀਂ ਬਾਈ ਨਾਲ ਜਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you by.